Fazilka 24 ਤੇ ਲਾਈਵ ਮਾਲਵਾ। ਫੌਜੀ ਅੰਗਰੇਜ਼ ਸਿੰਘ ਵੜਵਾਲ ਦਾ ਕਾਫਲਾ ਦੇਖ ਲਓ ਜਾ ਰਿਹਾ, ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਨਾਲ ਨੇ। ਫੌਜੀ ਸਾਹਿਬ ਬੁਲਾ ਰਹੇ ਨੇ, ਦੇਖ ਲਓ ਤੁਸੀਂ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਮਾਲਵਾ ਲਾਈਵ ਤੋਂ। ਤੁਸੀਂ ਲਾਈਵ ਤਸਵੀਰਾਂ ਵੇਖ ਰਹੇ ਹੋ, ਫੌਜੀ ਅੰਗਰੇਜ਼ ਸਿੰਘ ਵੜਵਾਲ ਦਾ ਕਾਫਲਾ ਜਾ ਰਿਹਾ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਨਾਲ ਜਾ ਰਹੇ ਹਨ।
ਫੌਜੀ ਅੰਗਰੇਜ਼ ਸਿੰਘ ਤੁਹਾਡੇ ਵਿੱਚ ਪਹੁੰਚ
ਇਸ ਟਾਈਮ ਪਿੰਡ ਤੇਜਾ ਰੋਹਿਲਾ ਦੇ ਵਿੱਚ, ਪਿੰਡ ਤੇਜਾ ਰੋਹਿਲਾ ਦੇ ਵਿੱਚ ਰੁਕੇ ਹਨ।
ਇਹਨਾਂ ਦੀ ਹੌਸਲਾ ਅਫਜ਼ਾਈ ਕਰੀਏ।
ਤਾਂ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, ਨੌਜਵਾਨ ਵਿਕਟਰੀ ਦਾ ਨਿਸ਼ਾਨ ਕਰਦੇ ਹੋਏ ਜੀ। ਕਿਵੇਂ, ਜਿੱਤੂਗਾ ਜੀ?
ਜਿੱਤੂਗਾ, ਜਿੱਤੂਗਾ ਜੀ।
ਕਿਵੇਂ ਹੁੰਗਾਰਾ ਜੀ ਪਿੰਡਾਂ ਚੋਂ?
ਮੈਂ ਕਹਿੰਦਾ ਪੂਰਾ ਜੀ।
ਹਾਂਜੀ ਬਾਈ ਜੀ।
ਹਾਂਜੀ, ਹਾਂਜੀ, ਜਿੱਤਾਂਗੇ ਜੀ, ਪੂਰੀ ਲੀਡ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਜੀ?
ਮੁਕਾਬਲਾ ਸਾਰੇ ਪਾਰਟੀਆਂ ਨਾਲ ਹੀ।
ਸਾਰੇ ਨਾਲ ਜੀ।
ਸਾਰਿਆਂ ਤੋਂ ਵੱਧ ਜਾਵਾਂਗੇ ਸਿਰੇ ਤੇ, ਇੱਕ ਨੰਬਰ ਚੱਲਾਂਗੇ।
ਇੱਕ ਨਾ ਮੁੱਦਾ ਬੜਾ ਹੈ ਆਪਣੇ ਬਾਰਡਰ ਪੱਟੀ ਦਾ, 2007 'ਚ ਜ਼ਮੀਨਾਂ ਪੱਕੀਆਂ ਹੋਈਆਂ ਸੀ, ਫਿਰ ਦੁਬਾਰਾ ਕੱਚੀਆਂ ਹੋ ਗਈਆਂ ਜੀ। ਅਗਰ ਫੌਜੀ ਸਾਹਿਬ ਐਮਪੀ ਬਣਦੇ ਆ ਤਾਂ ਮੁੱਦਾ ਉਠਾਉਣਗੇ ਜੀ ਪਾਰਲੀਮੈਂਟ 'ਚ?
ਪੂਰਾ, ਜ਼ਰੂਰ। ਸਭ ਤੋਂ ਪਹਿਲਾਂ ਇਹ ਮੁੱਦਾ ਉੱਠੇਗਾ।
ਤਾਂ ਨੌਜਵਾਨ ਵਿਕਟਰੀ ਦਾ ਨਿਸ਼ਾਨ ਦਿਖਾ ਕੇ, ਜਿੱਤ ਦਾ ਨਿਸ਼ਾਨ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਮਾਲਵਾ ਲਾਈਵ ਤੋਂ। ਮੋਟਰਸਾਈਕਲ ਲਿਆ, ਮੋਟਰਸਾਈਕਲ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਮਾਲਵਾ ਲਾਈਵ ਤੇ। ਫੌਜੀ ਅੰਗਰੇਜ਼ ਸਿੰਘ ਵੜਵਾਲ ਦਾ ਕਾਫਲਾ ਜਾ ਰਿਹਾ ਜੀ। ਖੜ ਜਾ, ਖੜ ਜਾ, ਖੜ ਜਾ, ਖੜ ਜਾ। ਬਾਈ ਜੀ, ਕਿੱਦਾਂ ਦਾ ਹੁੰਗਾਰਾ ਜੀ ਪਿੰਡਾਂ ਚੋਂ?
ਬਹੁਤ ਸੋਹਣਾ, ਬਹੁਤ ਵਧੀਆ ਜੀ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਜੀ ਫੌਜੀ ਸਾਹਿਬ ਦਾ?
ਮੁਕਾਬਲਾ ਜੀ।
ਇਹਦੇ ਨਾਲ ਮੁਕਾਬਲਾ ਕੋਈ ਕਰ ਹੀ ਨਹੀਂ ਸਕਦਾ।
ਜੀ, ਜੀ। ਕੰਮ ਬਹੁਤ ਕੀਤਾ ਜੀ ਨਾ ਬਾਰਡਰ ਤੇ, ਜਦੋਂ ਫਲੱਡ ਆਇਆ ਸੀ।
ਵਾਧੂ, ਵਾਧੂ।
ਇਹਨੇ ਪਾਣੀਆਂ ਦੇ ਵਿੱਚ ਇੱਥੇ ਬਹੁਤ ਇਹਨੇ ਲੰਗਰ ਪਾਣੀ ਸੇਵਾ ਕੀਤੀ ਹੈ।
ਜੀ, ਜੀ।
ਕਰੋਨਾ ਦੇ ਟਾਈਮ ਵੀ ਇਹਨੇ ਬਹੁਤ ਹੀ ਲੋਕਾਂ ਦੀ ਮਤਲਬ ਹਮਦਰਦੀ ਬਣਿਆ ਹੈ।
ਜੀ, ਜੀ, ਬੰਦਾ ਮਤਲਬ ਸੁਲਝਿਆ ਤੁਹਾਡੇ ਹਿਸਾਬ ਨਾਲ।
ਬਹੁਤ, ਬਹੁਤ ਵਧੀਆ ਜੀ।
ਜੀ, ਜੀ।
ਹਾਂਜੀ, ਹਾਂਜੀ।
ਧੰਨਵਾਦ ਜੀ। ਬਾਈ ਜੀ, ਕਿੱਦਾਂ ਦਾ ਹੁੰਗਾਰਾ ਜੀ ਪਿੰਡਾਂ 'ਚ?
ਹਾਂਜੀ।
ਕਿੱਦਾਂ ਦਾ ਹੁੰਗਾਰਾ ਜੀ ਫੌਜੀ ਸਾਹਿਬ ਨੂੰ ਪਿੰਡਾਂ ਨੂੰ?
ਬਹੁਤ ਵਧੀਆ ਹੁੰਗਾਰਾ ਜੀ, ਫੁੱਲ ਸਪੋਰਟ ਹੈ ਜੀ।
ਜੀ।
ਹਾਂਜੀ।
ਜਿੱਤੂਗਾ?
ਜਿੱਤੂਗਾ ਜੀ, ਫੁੱਲ ਜਿੱਤੂਗਾ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਮੁਕਾਬਲਾ ਮੰਨਦੇ ਆ ਜੀ ਨੋਨੀ ਨਾਲ।
ਜਿਹੜੇ ਫੌਜੀ ਸਾਹਿਬ ਨੇ ਜਦੋਂ ਫਲੱਡ ਆਇਆ ਸੀ ਬਾਰਡਰ ਪੱਟੀ ਤੇ, ਜਿਹੜੇ ਕੰਮ ਕੀਤੇ, ਲੋਕਾਂ ਨੂੰ ਯਾਦ ਹੈ ਜੀ?
ਲੋਕਾਂ ਨੂੰ ਯਾਦ ਹੈ ਵੀ ਆ, ਕਈਆਂ ਨੂੰ ਯਾਦ ਹੈ, ਕਈਆਂ ਨੂੰ ਨਹੀਂ ਯਾਦ ਹੈ।
ਜੀ।
ਕਿਸੇ ਨੂੰ ਨਹੀਂ ਪਤਾ।
ਤੁਸੀਂ ਯਾਦ ਕਰਾ ਰਹੇ ਹੋ ਅੱਜ ਰੋਡ ਸ਼ੋਅ ਡੋਰ ਟੂ ਡੋਰ ਜਾ
ਹਾਂਜੀ, ਯਾਦ ਕਰਾ ਰਹੇ ਹਾਂ ਜੀ। ਉਦੋਂ ਵੀ ਅਸੀਂ ਨਾਲ ਸੀ, ਹੁਣ ਵੀ ਨਾਲ ਖੜੇ ਹਾਂ ਜੀ।
ਜੀ, ਜੀ।
ਜਿਵੇਂ ਪਹਿਲਾਂ ਖੜੇ ਹੋਏ ਸੀ ਨਾ, ਨਾਲ ਸੇਵਾ 'ਚ ਹਾਜ਼ਰ ਰਹੇ ਆ, ਉਵੇਂ ਹਰ ਵਕਤ ਤੁਹਾਡੀ ਸੇਵਾ 'ਚ ਹਾਜ਼ਰ ਰਹਾਂਗੇ ਅਸੀਂ।
ਜੀ, ਜੀ। ਜੀ।
ਇੱਥੇ ਜੋ ਵੀ ਕੀ ਨਾ ਕੰਮ, ਜਿਵੇਂ ਵੀ ਸੜਕਾਂ ਸੁੜਕਾਂ ਨਹੀਂ ਬਣੀਆਂ, ਉਹ ਵੀ ਆਪਣੇ ਪੂਰਾ
ਓਕੇ ਹੋਣਗੇ, ਓਕੇ।
ਨਾਲੇ ਘੁਬਾਇਆ ਸਾਹਿਬ ਇਹ ਚੰਗੀ ਤਰ੍ਹਾਂ ਜਾਣ ਲੈਣ, ਜਿਹੜੀਆਂ ਅਫਵਾਹਾਂ ਫੈਲਾ ਰਹੇ ਨੇ ਵੀ ਫੌਜੀ ਮੇਰੇ ਹੱਕ 'ਚ ਬੈਠ ਗਿਆ, ਇਸ ਕੰਮ ਤੋਂ ਬਾਜ਼ ਆਏ, ਇਹਨਾਂ ਦਾ ਇਲੈਕਸ਼ਨ ਲੜਨ ਵਿਚਾਰਾਂ ਦੀ ਆਪਣੀ ਜੰਗ ਹੈ।
ਜੀ।
ਵਿਚਾਰਾਂ ਨਾਲ ਲੜੋ, ਕਿਸੇ ਨੂੰ ਜਾਤੀ ਇਸ ਤਰ੍ਹਾਂ ਗੁੰਮਰਾਹ ਨਾ ਕਰੋ ਲੋਕਾਂ ਨੂੰ ਵੀ ਸਾਡੇ ਹੱਕ 'ਚ ਬੈਠ ਗਿਆ।
ਜੀ।
ਇਹ ਕਦੇ ਵੀ ਨਹੀਂ ਹੋ ਸਕਦਾ।
ਚੰਗਾ ਮਾੜਾ ਚੰਗੇ ਬੰਦੇ।
ਜਿਹੜੇ ਬੰਦੇ ਦੇ ਬਾਰਡਰਾਂ ਤੇ ਕਾਰਗਲ ਦੀ ਜੰਗਾਂ ਜਿੱਤੇ ਨੇ, ਉਹ ਨਹੀਂ ਕਦੇ ਅੜੇ, ਡਰੇ ਨਹੀਂ ਉਹ, ਤੇ ਅੱਜ ਇਹੋ ਜਿਹੇ ਇਲੈਕਸ਼ਨਾਂ ਤੋਂ ਨਹੀਂ ਡਰਨ ਵਾਲੇ ਉਹ। ਅੱਜ ਵੀ ਖੜੇ ਨੇ, ਅੱਗੇ ਖੜਦੇ ਵੀ ਰਹਿਣਗੇ। ਆਉਣ ਵਾਲੇ ਸਮੇਂ 'ਚ 10 ਤੋਂ 12 ਐਮਐਲਏ ਦੀ ਮੰਗ ਕੀਤੀ ਬੈਠੇ ਆ, ਉਹ ਜਿਤਾਉਣਗੇ।
ਜਦੋਂ ਫਲੱਡ ਆਏ ਸੀ, ਸ਼ੇਰ ਸਿੰਘ ਘੁਬਾਇਆ ਉਦੋਂ ਕਿੱਥੇ ਸੀਗਾ?
ਮਤਲਬ ਪਾਰਟੀ ਬਣਾਉਣੀ ਜੀ?
ਹਾਂਜੀ।
ਪਾਰਟੀ ਬਣਾਉਣੀ ਆਪਣੀ, ਆਜ਼ਾਦ ਪਾਰਟੀ ਬਣਾਉਣੀ ਸਾਰੀ।
ਤੁਸੀਂ ਪਾਰਟੀ ਬਣਾਉਣੀ ਹੈ ਜੀ?
ਹਾਂਜੀ, ਆਪਣੀ ਅਲੱਗ ਪਾਰਟੀ ਬਣਾਉਣੀ, ਆਜ਼ਾਦ ਪਾਰਟੀ ਬਣਾਉਣੀ।
ਜੀ, ਜੀ, ਜੀ।
ਇੱਕ ਬਾਰਡਰ ਪੱਟੀ ਦੀ ਨਵੀਂ ਇੱਕ ਪਾਰਟੀ ਹੋਵੇਗੀ।
ਲੋਕ ਸਭਾ ਪਾਰਟੀ ਬਣਾਉਣੀ।
ਨਾਲੇ ਸ਼ੇਰ ਸਿੰਘ ਦੇ ਘੁਬਾਏ ਦੇ ਹੱਕ ਵਿੱਚ ਬੈਠਦੀ ਫੌਜੀ ਸਾਹਿਬ ਦੀ ਜੁੱਤੀ।
ਜੀ, ਜੀ।
ਹਾਂਜੀ।
ਤਾਂ ਇਹ ਨੌਜਵਾਨਾਂ ਦਾ ਜੋਸ਼, ਜਿਹੜੀਆਂ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ ਵੀ ਸ਼ੇਰ ਸਿੰਘ ਫੌਜੀ ਘੁਬਾਇਆ ਦੇ ਹੱਕ 'ਚ ਨਹੀਂ ਬੈਠਾ, ਆਜ਼ਾਦ ਲੜੇਗਾ।
ਐਤਕੀਂ ਫੌਜੀ ਜਿੱਤੇਗਾ।
ਬਾਈ ਜੀ, ਕਿੱਦਾਂ ਦਾ ਹੁੰਗਾਰਾ ਜੀ ਫੌਜੀ ਸਾਹਿਬ ਨੂੰ?
ਅਸੀਂ ਅੱਜ ਲੂਲਰ ਦੇ ਲਾਣੀਆਂ ਮੋਹਰਾਂ, ਟੀ ਟੀ ਕਰਾ ਦੇਣੀ।
ਜਿੱਤੇਗਾ।
T T.
ਐਤਕੀਂ ਫੌਜੀ ਨੂੰ ਵੋਟ ਪਾਓ ਤੇ ਫੌਜੀ ਜਿੱਤੇਗਾ। ਫੌਜੀ ਦਾ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ।
ਉਹਨਾਂ ਦਾ ਕਾਫਲਾ ਜਾ ਰਿਹਾ, ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਮਾਲਵਾ ਲਾਈਵ ਤੋਂ।
ਲੂਲਰ ਦੇ ਲਾਣੀਆਂ ਮੋਹਰਾਂ, ਲੂਲਰ ਦੇ।
ਤਾਂ ਲੂਲਰ ਤੇ ਮੋਹਰਾਂ ਲੱਗਣਗੀਆਂ ਜੀ ਇਸ ਵਾਰੀ। ਲੋਕਾਂ ਦੀ ਆਵਾਜ਼ ਤੁਸੀਂ ਦੇਖ ਰਹੇ ਹੋ ਮਾਲਵਾ ਲਾਈਵ।
15 ਨੰਬਰ ਹੈ।
ਤਾਂ ਨੌਜਵਾਨ ਕਹਿ ਰਹੇ ਨੇ ਵੀ ਇਸ ਵਾਰ ਲੂਲਰ ਤੇ ਹੀ ਮੋਹਰਾਂ ਲੱਗਣਗੀਆਂ। ਤੇ ਜਿਹੜੀਆਂ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ ਵੀ ਫੌਜੀ ਅੰਗਰੇਜ਼ ਸਿੰਘ ਵੜਵਾਲ ਬੈਠ ਗਿਆ ਸ਼ੇਰ ਸਿੰਘ ਘੁਬਾਇਆ ਤੇ, ਉਹ ਬਿਲਕੁਲ ਗਲਤ ਨੇ। ਆਜ਼ਾਦ ਉਮੀਦਵਾਰ ਲੜਨਗੇ ਫੌਜੀ ਸਾਹਿਬ ਜੀ।
ਜਿੱਤਣਗੇ ਜੀ, ਜਿੱਤਣਗੇ।
ਹਾਂਜੀ।
ਮਾਮਲੇ ਦੀਆਂ ਗੱਲਾਂ ਦੇ ਵਿੱਚੋਂ ਗਹਿਰਾਈ ਦੇ ਵਿੱਚ ਜਾਇਆ ਜਾਵੇ।
ਤੁਹਾਡਾ ਨਾਮ ਕੀ ਸਰ?
ਸਾਡਾ ਨਾਮ ਵਰਿਆਮ ਸਿੰਘ, ਪਿੰਡ ਝਾਵਲੇ ਨਿਵਾਸੀ ਦੇ ਰਹਿਣ ਵਾਲੇ।
ਜੀ, ਜੀ।
ਹਲਕਾ ਗੁਰੂ ਸਾਹਿਬ, ਜ਼ਿਲ੍ਹਾ ਫਿਰੋਜ਼ਪੁਰ, ਪੰਜਾਬ, ਇੰਡੀਆ। ਮੇਰੀ ਇੱਕ ਤੋਂ ਦੂਜੀ ਗੱਲ ਨਹੀਂ ਹੈ, ਕਿਉਂਕਿ ਮੈਂ ਸਮਾਜ ਨੂੰ ਇਹ ਕਹਿਣਾ ਚਾਹੁੰਦਾ ਹਾਂ, ਚੰਗਾ ਰਾਜ ਬਣ ਜਾਵੇ ਤਾਂ ਚੰਗਾ ਹੁੰਦਾ ਹੈ, ਚੋਰ ਬਜ਼ਾਰੀ ਨਿਕਲ ਜਾਵੇ ਤਾਂ ਉਹ ਵਧੀਆ
ਇੱਕ ਮਿੰਟ, ਇੱਕ ਮਿੰਟ, ਨਾਲ ਗੱਲ ਕਰ ਲੈ, ਇੱਕ ਮਿੰਟ। ਹਾਂਜੀ, ਹਾਂਜੀ, ਇੱਕ ਮਿੰਟ। ਬਾਈ ਜੀ, ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਫੌਜੀ ਸਾਹਿਬ ਨੂੰ?
ਮੈਂ ਨਾ ਬਹੁਤ ਵਧੀਆ ਜੀ, ਕੰਮ ਪੂਰਾ ਖਿੱਚ ਕੇ, ਮੈਂ ਨਾ ਪੂਰਾ ਲੋਕਾਂ ਦਾ ਸਾਥ ਦੇ ਰਿਹਾ ਜੀ।
ਜੀ, ਜਿੱਤਣਗੇ?
ਬਿਲਕੁਲ ਜਿੱਤਣਗੇ।
ਲੀਡ ਕਿੰਨੀ ਹੋਏਗੀ ਜੀ?
ਹਾਂਜੀ?
ਲੀਡ ਕਿੰਨੀ ਹੋਏਗੀ ਫੌਜੀ ਸਾਹਿਬ ਦੀ?
100%, 100%।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਜੀ?
ਕਿਸੇ ਨਾਲ ਵੀ ਕੋਈ ਨਹੀਂ ਆਣਾ ਮੁਕਾਬਲਾ।
ਸਾਡਾ ਤਾਂ ਸਾਡੇ ਬਰਾਬਰ ਤਾਂ ਕੋਈ ਹੈਗਾ ਹੀ ਨਹੀਂ ਜੀ।
ਜੀ, ਜੀ।
ਹਾਂ, ਕੰਮ
ਮੁਕਾਬਲਾ ਹੈ ਨਹੀਂ।
ਕੋਈ ਮੁਕਾਬਲਾ ਨਹੀਂ ਜੀ ਫੌਜੀ ਸਾਹਿਬ ਦਾ, ਜਿੱਤਣਗੇ ਭਾਰੀ ਲੀਡ ਨਾਲ, ਇਹ ਕਹਿ ਰਹੇ ਨੇ ਸਮਰਥਕ। ਹਾਂਜੀ ਜੀ।
ਕਿਉਂਕਿ ਅਸੀਂ ਚੰਗੇ ਰਾਜਾਂ ਦੀਆਂ ਗੱਲਾਂ ਕਰਨ ਲੱਗੇ, ਕਿਉਂਕਿ ਚੰਗਾ ਰਾਜ ਬਣੇਗਾ ਕਦੋਂ? ਇੱਕ ਫੌਜੀ ਹੈ ਜੋ ਰਾਜਨੀਤੀ ਨੂੰ ਚੰਗਾ ਤੇ ਵਧੀਆ ਬਣਾਵੇਗਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕਿੱਦਾਂ ਦਾ ਹੁੰਗਾਰਾ ਮਿਲਦਾ ਜੀ ਪਿੰਡਾਂ 'ਚੋਂ? ਲਾਈਵ ਚੱਲ ਰਿਹਾ ਜੀ ਪ੍ਰੋਗਰਾਮ।
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਜਿੱਤਣਗੇ ਜੀ?
ਜਿੱਤਣਗੇ, ਬੱਲੇ ਬੱਲੇ ਹੋਈ ਪਈ ਜੀ।
ਲੀਡ ਕਿੰਨੀ ਮੰਨਦੇ ਹੋ?
ਕਿਰਪਾ ਹੈ।
ਲੀਡ ਵੱਧ ਤੋਂ ਵੱਧ ਕੱਢਣਗੇ ਜੀ।
ਕੱਢਣਗੇ ਵੱਡੀ। ਮੈਂ ਨੇ ਫੌਜੀ ਸਾਹਿਬ, ਇਹ ਸਭ ਤੇ ਲੀਡ ਹਰ ਸਾਰੇ
ਮੁਕਾਬਲਾ ਸ਼ੇਰ ਸਿੰਘ ਘੁਬਾਇਆ ਨਾਲ ਮੰਨਦੇ ਹੋ ਕਿ ਰਾਣਾ ਸੋਢੀ ਨਾਲ ਮੰਨਦੇ ਹੋ ਜਾਂ ਕਿਸੇ ਹੋਰ ਨਾਲ ਮੰਨਦੇ ਹੋ?
ਅਸੀਂ ਅੰਗਰੇਜ਼ ਸਾਹਿਬ ਨੂੰ ਮੰਨਦੇ ਹਾਂ।
ਜੀ ਨਹੀਂ, ਮੁਕਾਬਲੇ ਦੀ ਗੱਲ ਕਰ ਰਿਹਾ ਮੈਂ।
ਹਾਂਜੀ।
ਮੁਕਾਬਲੇ ਦੀ ਗੱਲ ਕਰ, ਮੁਕਾਬਲਾ ਕਿਹਦੇ ਨਾਲ ਹੋਏਗਾ?
ਸ਼ੇਰ ਸਿੰਘ ਨਾਲ।
ਸ਼ੇਰ ਸਿੰਘ ਨਾਲ ਹੋਏਗਾ, ਠੀਕ ਹੈ ਜੀ।
ਦੋਨਾਂ ਦੀ ਰਾਏ, ਬਾਕੀ ਥੱਲੇ
ਹਾਂਜੀ, ਕੁਛ ਸਾਡੀ ਵੀ ਬੇਨਤੀ ਹੈ।
ਜੀ, ਕੁਝ ਨਾ ਲੋਕ ਅਫਵਾਹਾਂ ਜਿਹੇ ਉਠਾਉਂਦੇ ਨੇ, ਉਡਾ ਰਹੇ ਨੇ ਵੀ ਫੌਜੀ ਸਾਹਿਬ ਬਹਿ ਗਏ ਸ਼ੇਰ ਸਿੰਘ ਘੁਬਾਇਆ ਦੇ ਹੱਕ ਵਿੱਚ।
ਇਹ ਸਾਹਿਬ ਅੰਗਰੇਜ਼ ਸਿੰਘ ਫੌਜੀ ਸਰਦਾਰ ਸ਼ੇਰ ਸਿੰਘ ਦੇ ਜੋੜਾਂ 'ਚ ਬਹਿ ਗਿਆ।
ਜੀ ਜੀ।
ਜੋੜਾਂ 'ਚ ਬਹਿ ਗਿਆ।
ਜੋੜਾਂ 'ਚ ਬਹਿ ਗਿਆ ਤੱਕ।
ਪੂਰੀ ਤੱਕ ਪਾਈ ਹੈ ਤੱਕ।
ਦੇਖੋ ਜੀ, ਮਾਮਲੇ ਦੀ ਗੱਲ ਕਿ ਰਾਜਨੀਤੀਆਂ ਬਾਰੇ ਆਪਾਂ ਫਿਰ ਸ਼ੁਰੂ ਤੋਂ ਕਰਨੇ ਆ, ਕਿਉਂਕਿ ਉਹਦੇ ਸਮੇਂ ਅਨੁਸਾਰ ਤੇ ਜਿਹੜੇ ਫੌਜੀ ਹੈ ਜੇ ਇੱਥੋਂ ਲੋਕਾਂ ਦੇ ਹੱਕਾਂ ਨੂੰ ਉਤਰੇਗਾ, ਲੋਕਾਂ ਨਾਲ ਪਿਆਰ ਬਣਾਵੇਗਾ, ਕਿਉਂਕਿ ਚੰਗੇ ਰਾਜ ਦੀ ਮੰਗ ਸਾਡੀ ਹੈ, ਪਰ ਚੰਗਾ ਰਾਜ ਸਾਨੂੰ ਮਿਲਿਆ ਨਹੀਂ। ਆਮ ਆਦਮੀ ਦੇ ਰਾਜ ਨੂੰ ਅਸੀਂ ਚੰਗਾ ਸਮਝਿਆ ਸੀ, ਅਸੀਂ ਉਹਨਾਂ ਦੇ ਵਿੱਚ ਜਵੈਣ ਸੀ, ਪਰ ਕੋਈ ਸਾਡਾ ਨਾਂ ਖਾਤਾ ਨਹੀਂ ਸੀ। ਉਹਨਾਂ ਦੀ ਮੈਂਬਰਸ਼ਿਪ ਦੇ ਵਿੱਚ ਸਾਡਾ ਆਮ ਆਦਮੀ ਵਿਰਾਮ ਸਿੰਘ ਦਾ ਕੋਈ ਵੀ ਨਾਂ ਪਤਾ ਨਹੀਂ ਸੀਗੀ। ਕਾਰਨ ਕੀ ਹੈ? ਚੰਗਾ ਰਾਜ ਵਾਸਤੇ ਅਸੀਂ ਇਹ ਮੰਗਣੇ ਆ, ਇਹਨੂੰ ਅੰਗਰੇਜ਼ ਸਿੰਘ ਨੂੰ ਇਹ ਕਹਿਣੇ ਚਾਹੁੰਦੇ ਆ, ਇਨਕਲਾਬ ਦੇ ਨਾਅਰੇ ਨੂੰ ਵੱਡਾ ਕਰੀਏ। ਅਸੀਂ ਕਈ ਦਫਾ ਇਹਨੂੰ ਕਹਿ ਚੁੱਕੇ ਆ, ਪਰ ਸਾਡੀ ਵੀ ਗੱਲ ਤੇ ਕੋਈ ਅਸਰ ਅੰਦਾਜ਼ ਨਹੀਂ ਹੈਗਾ। ਅਸੀਂ ਇਨਕਲਾਬ ਜਿੰਦਾਬਾਦ, ਬਰਾਬਰ ਅਧਿਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ, ਜੈ ਭਾਰਤ, ਆਮ ਆਦਮੀ। ਇਹਦੇ ਵਿੱਚੋਂ ਕੋਈ ਵੀ ਉੱਤਰ ਤੁਸੀਂ ਪੁੱਛਦੇ ਸੀ, ਸਤਿ ਸ੍ਰੀ ਅਕਾਲ ਦਾ ਮਤਲਬ ਕੀ ਹੈ? ਕਹਿੰਦਾ ਤੁਹਾਡੇ ਅੰਦਰ ਵੀ ਸਾਹ ਹੈ, ਸਾਡੇ ਅੰਦਰ ਵੀ ਸਾਹ ਹੈ। ਕਿਉਂਕਿ ਜਦੋਂ ਕਿਸੇ ਦੇ ਗਲ ਪੈ ਜਾਂਦਾ, ਉਦੋਂ ਕਾਲ ਬਣ ਕੇ ਬਹਿ ਜਾਂਦਾ।
ਵੜਵਾਲ ਸਾਹਿਬ ਜਿੱਤਣਗੇ?
ਹਾਂਜੀ, ਜਿੱਤੇਗਾ, ਇੱਕ ਨੰਬਰ ਇੱਕ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਜੀ?
ਹਾਂਜੀ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਜੀ?
ਮੁਕਾਬਲਾ ਸਾਰਿਆਂ ਤੋਂ ਉੱਪਰ ਜਾ ਰਿਹਾ ਜੀ, ਇਹ ਸਭ ਥੱਲੇ ਰਹਿ ਜਾਣਗੇ ਕਿਉਂਕਿ
ਕੰਮ ਕੀਤੇ ਆ ਵੜਵਾਲ ਸਾਹਿਬ ਨੇ ਬਾਰਡਰ ਪੱਟੀ ਤੇ ਜਦੋਂ ਫਲੱਡ ਆਇਆ ਸੀ?
ਬਹੁਤ ਕੀਤੇ ਆ ਜੀ, ਇੰਨੇ ਲੰਗਰ ਲਾ ਛੱਡੇ ਆ, ਪਰਿਵਾਰਾਂ ਨੂੰ ਲੰਗਰ ਦਿੱਤੇ ਆ, ਲੋਕਾਂ ਡੋਬੇ ਵਾਲਿਆਂ ਨੂੰ ਬਹੁਤ ਸਹਾਇਤਾ ਸਹੂਲਤ ਦਿੱਤੀ ਹੈ। ਚੰਗੇ ਰਾਜ ਬਣਾਉਣ ਵਾਸਤੇ ਇਹਨਾਂ ਬੱਚਿਆਂ ਦੇ ਭਵਿੱਖ ਨੂੰ ਬਦਲ ਦੇਗਾ, ਵਧੀਆ ਬਣਾਉਣਗੇ, ਇੱਕ ਨੰਬਰ ਇੱਕ।
ਕੋਈ ਨਹੀਂ, ਆਪਾਂ ਨਾ ਅੱਗੇ ਵੀ ਜਾਣਾ ਆਪਾਂ।
ਮੈਂ ਬਾਰਡਰ ਏਰੀਆ ਪੱਟੀ ਨੂੰ ਬੇਨਤੀ ਤੇ ਗੁਜ਼ਾਰਿਸ਼ ਕਰਨਾ, ਇਹ ਬੜੇ ਧਿਆਨ ਦੇ ਨਾਲ ਲੂਲਰ ਤੇ ਮੋਹਰਾਂ ਲਾਓ। ਕਹਿੰਦਾ ਰੋਡ ਹੈ ਲੂਲਰ, ਕਹਿੰਦਾ ਮਿੱਤਰ ਯਾਰਾਂ ਦਾ, ਪਿਆਰਾਂ ਦਾ, ਕਹਿੰਦਾ ਤੁਹਾਡਾ ਆਪਣਾ ਸਾਰਿਆਂ ਦਾ, ਕਿਉਂਕਿ ਇਹਦੇ ਤੇ ਮੋਹਰਾਂ
ਠੀਕ ਹੈ, ਠੀਕ ਹੈ, ਤੁਸੀਂ ਪਿੱਛੇ ਰਹਿ ਜਾਓਗੇ, ਮੈਂ ਵੀ ਅੱਗੇ ਜਾ ਕੇ ਰਿਕਾਰਡ ਕਰਨਾ ਹੈ। ਤਾਂ ਇਹ ਆਵਾਜ਼ ਹੈ ਲੋਕਾਂ ਦੀ, ਇਸ ਵਾਰ ਤਾਂ ਫੌਜੀ ਵੜਵਾਲ ਸਿੰਘ ਹੀ ਜਿੱਤਣਗੇ। ਪਿੰਡ ਤੇਜਾ ਰਵੇਲਾ ਦੇ ਵਿੱਚ ਖੜ੍ਹੇ ਹਾਂ ਜੀ। ਤਾਂ ਇਹ ਸਨ ਨੌਜਵਾਨ। ਹੋਰ ਆ ਜਾਓ। ਹਾਂਜੀ ਭਾਈ, ਬੋਲੋ।